Dainik Savera TV ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਫਿਰੋਜ਼ਪੁਰ ਦੇ ਵਿੱਚ ਇੱਕ ਮੰਦਭਾਗੀ ਘਟਨਾ ਵਾਪਰੀ ਹੈ, ਜਿੱਥੇ ਇੱਕ ਵਿਅਕਤੀ ਦੀ ਛੱਤ ਡਿੱਗਣ ਦੇ ਨਾਲ ਮੌਤ ਹੋ ਗਈ। ਦਰਅਸਲ ਮੀਂਹ ਤੋਂ ਬਚਣ ਲਈ ਪੱਕੇ ਘਰ ਦੇ ਵਿੱਚ ਇਹ ਵਿਅਕਤੀ ਬੈਠਾ ਹੋਇਆ ਸੀ, ਪਰ ਮੀਂਹ ਇਸ ਕਦਰ ਤੇਜ਼ ਸੀ ਕਿ ਲੈਂਟਰ ਵਾਲੀ ਛੱਤ ਉਸ ਦੇ ਉੱਪਰ ਡਿੱਗ ਜਾਂਦੀ ਹੈ ਤਾਂ ਵਿਅਕਤੀ ਦੀ ਮੌਤ ਹੋ ਜਾਂਦੀ ਹੈ। ਫਿਰੋਜ਼ਪੁਰ ਦੇ ਦੁੱਲੇਵਾਲਾ ਪਿੰਡ ਦਾ ਇਹ ਮਾਮਲਾ ਹੈ ਤੇ ਸੁੱਖਾ ਸਿੰਘ ਵਜੋਂ ਮ੍ਰਿਤਕ ਦੀ ਪਹਿਚਾਣ ਹੋਈ ਹੈ। ਜੋ ਜਾਣਕਾਰੀ ਸਾਹਮਣੇ ਆਈ ਹੈ, Pradhan Mantri Awas Yojana ਦੇ ਤਹਿਤ ਉਹਨਾਂ ਦੇ ਵੱਲੋਂ ਇਹ ਘਰ ਬਣਾਇਆ ਗਿਆ ਸੀ, ਪਰ ਘਰ ਅਧੂਰਾ ਬਣਿਆ ਹੋਇਆ ਸੀ, ਜਿਸ ਦੇ ਚੱਲਦੇ ਜੋ ਕੰਧਾਂ ਕਮਜ਼ੋਰ ਸੀ ਤੇ ਮੀਂਹ ਤੇਜ਼ ਧਾਰ ਪੈ ਰਿਹਾ ਤੇ ਜਿਸ ਦੇ ਕਾਰਨ ਛੱਤ ਡਿੱਗ ਜਾਂਦੀ ਹੈ। ਵਿਅਕਤੀ ਥੱਲੇ ਸੁੱਤਾ ਹੋਇਆ ਸੀ, ਜਿਸ ਤੋਂ ਬਾਅਦ ਬਾਅਦ ਵਿੱਚ ਜੇਸੀਬੀ ਮੰਗਵਾ ਕੇ ਜੋ ਹੈ ਛੱਤ ਚੁੱਕੀ ਗਈ ਤੇ ਵਿਅਕਤੀ ਨੂੰ ਬਾਹਰ ਕੱਢਿਆ ਗਿਆ। ਉਦੋਂ ਤੱਕ ਵਿਅਕਤੀ ਦੀ ਮੌਤ ਹੋ ਚੁੱਕੀ ਸੀਗੀ। ਦੱਸਦੀ ਕਿ ਪੰਜਾਬ ਦੇ ਵਿੱਚ ਜੋ ਹੈ ਹੜ੍ਹਾਂ ਦੇ ਕਾਰਨ ਹਾਲਾਤ ਬਹੁਤ ਖਰਾਬ ਚੱਲ ਰਹੇ ਨੇ, ਉੱਤੋਂ ਮੀਂਹ ਪੈ ਰਿਹਾ, ਜਿਸ ਦੇ ਚੱਲਦੇ ਕਾਫੀ ਜ਼ਿਆਦਾ ਲੋਕਾਂ ਦਾ ਨੁਕਸਾਨ ਹੋ ਚੁੱਕਿਆ ਤੇ ਉੱਥੇ ਹੀ ਫਿਰੋਜ਼ਪੁਰ ਦੇ ਦੁੱਲੇਵਾਲਾ ਤੋਂ ਇਹ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ ਘਰ ਦੀ ਛੱਤ ਡਿੱਗਣ ਦੇ ਨਾਲ ਇੱਕ ਵਿਅਕਤੀ ਦੀ ਮੌਤ ਹੋ ਗਈ।
ਪਿਛਲੇ ਦਿਨਾਂ ਤੋਂ ਹੋ ਰਹੀ ਲਗਾਤਾਰ ਬਾਰਿਸ਼ ਨੇ ਗਰੀਬ ਪਰਿਵਾਰਾਂ ਨੂੰ ਕਾਫੀ ਮੁਸ਼ਕਲਾਂ ਵਿੱਚ ਪਾ ਦਿੱਤਾ, ਕਿਉਂਕਿ ਲਗਾਤਾਰ ਜਿਹੜੀ ਬਾਰਿਸ਼ ਪੈ ਰਹੀ ਹੈ, ਲੋਕਾਂ ਦੇ ਜਿਹੜੇ ਮਕਾਨਾਂ ਦੀਆਂ ਛੱਤਾਂ ਜਿਹੜੀਆਂ ਉਹ ਵੀ ਡਿੱਗ ਰਹੀਆਂ ਨੇ। ਵੀ ਇੱਕ ਪਰਿਵਾਰ ਜਿਹੜਾ ਪਿੰਡ ਦੁੱਲੇਵਾਲਾ ਦੀ ਗੱਲ ਕਰੀਏ, ਉੱਥੇ ਇੱਕ ਪਰਿਵਾਰ ਦੇ ਜਿਹੜੇ ਆ ਛੱਤ ਦੀ ਜਾਂ ਲੈਂਟਰ ਡਿੱਗ ਪਿਆ, ਜਿਸ ਕਰਕੇ ਇੱਕ ਸ਼ਖਸ ਦੀ ਜਿਹੜੀ ਆ ਉਹ ਥੱਲੇ ਸੁੱਤੇ ਪਏ ਉਹਦੀ ਜਿਹੜੀ ਆ ਮੌਤ ਹੋ ਗਈ। ਵੀ ਇਹੋ ਜਿਹੇ ਹਾਲਾਤ ਜਿਹੜੇ ਆ ਫਿਰੋਜ਼ਪੁਰ ਵਿੱਚ ਬਣਦੇ ਜਾ ਰਹੇ ਆ, ਕਿਉਂਕਿ ਗਰੀਬ ਜਿਹੜੇ ਪਰਿਵਾਰ ਹੈਗੇ ਆ ਉਹ ਬਾਰਿਸ਼ ਦੇ ਮੌਸਮ ਦੇ ਵਿੱਚ ਕਾਫੀ ਜਿਹੜੀਆਂ ਪਰੇਸ਼ਾਨੀਆਂ ਉਹ ਝੇਲਦੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਲਗਾਤਾਰ ਲੋਕਾਂ ਦੇ ਜਿਹੜੇ ਆ ਵੀ ਛੱਤਾਂ ਹੈਗੀਆਂ, ਜੇ ਬਾਲੇ ਵਾਲੀਆਂ ਹੈਗੀਆਂ ਜਾਂ ਉਹਨਾਂ ਦੇ ਲੈਂਟਰ ਹੈ, ਉਹ ਵੀ ਹੁਣ ਚੋਂਦੇ ਹੋਏ ਦਿਖਾਈ ਦੇ ਰਹੇ ਆ। ਵੀ ਹੁਣ ਦੁੱਲੇ ਵਾਲੇ ਪਿੰਡ ਦੇ ਵਿੱਚ ਇੱਕ ਦਰਦਨਾਕ ਜਿਹੜੀ ਆ ਘਟਨਾ ਵਾਪਰੀ ਆ, ਵੀ ਜੇ ਸੁੱਤੇ ਪਏ ਰਾਤ ਨੂੰ ਇੱਕ ਜਿਹੜੇ ਮਕਾਨ ਦੀ ਛੱਤ ਡਿੱਗ ਪਈ ਤੇ ਜੇ ਥੱਲੇ ਪਏ ਸ਼ਖਸ ਦੀ ਜਿਹੜੀ ਆ ਉਹ ਥੱਲੇ ਦੱਬਣ ਦੇ ਕਰਕੇ ਉਹਦੀ ਜਿਹੜੀ ਆ ਮੌਤ ਹੋ ਗਈ। ਪਿੰਡ ਵਾਲਿਆਂ ਨੇ ਉਹਨੂੰ ਬੜੀ ਮੁਸ਼ੱਕਤ ਦੇ ਨਾਲ ਜਿਹੜਾ ਵੀ ਉਸ ਮਲਬੇ ਦੇ ਵਿੱਚੋਂ ਬਾਹਰ ਕੱਢਿਆ ਤੇ ਉਹਦੀ ਜਿਹੜੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ ਗਈ, ਲੇਕਿਨ ਉਸ ਤੋਂ ਪਹਿਲਾਂ ਹੀ, ਕੋਸ਼ਿਸ਼ਾਂ ਤੋਂ ਪਹਿਲਾਂ ਹੀ ਜਿਹੜੀ ਆ ਉਹ ਸ਼ਖਸ ਦੀ ਜਿਹੜੀ ਆ ਮੌਤ ਹੋ ਚੁੱਕੀ ਸੀ। ਤੇ ਹੁਣ ਪਰਿਵਾਰ ਦੇ ਵਿੱਚ ਵੀ ਜਿਹੜਾ ਕਹਿ ਸਕਦੇ ਆ ਵੀ ਸੋਗ ਦੀ ਲਹਿਰ ਜਿਹੜੀ ਆ ਉਹ ਦੌੜਦੀ ਹੋਈ ਦਿਖਾਈ ਦੇ ਰਹੀ ਹੈ, ਕਿਉਂਕਿ ਪਿੰਡ ਦੇ ਵਿੱਚ ਹੀ ਸਾਰਾ ਜਿਹੜਾ ਮਾਹੌਲ ਹੈਗਾ ਉਹ ਕਾਫੀ ਜਿਹੜਾ ਵੀ ਸਹਿਮਿਆ ਹੋਇਆ ਤੇ ਇੱਕ ਕਹਿ ਸਕਦੇ ਆ ਵੀ ਇੱਕ ਵੀ ਸੋਗ ਭਰਿਆ ਜਿਹੜਾ ਮਾਹੌਲ ਹੈ ਉਹ ਦੇਖਣ ਨੂੰ ਮਿਲਦਾ ਪਿਆ, ਕਿਉਂਕਿ ਇਹਨਾਂ ਹਾਲਾਤਾਂ ਦੇ ਵਿੱਚ ਵੀ ਜੇ ਬਾਰਿਸ਼ ਦੇ ਕਾਰਨ ਕਿਸੇ ਸ਼ਖਸ ਦੀ ਜਾਨ ਚਲੀ ਜਾਵੇ, ਤੁਸੀਂ ਸਮਝ ਸਕਦੇ ਹੋ ਵੀ ਕਿੰਨਾ ਵੱਡਾ ਜਿਹੜਾ ਹਾਦਸਾ ਵਾਪਰਿਆ ਹੋਵੇਗਾ, ਕਿਉਂਕਿ ਰਾਤ ਨੂੰ ਜਦੋਂ ਉਹ ਛੱਤ ਦੇ ਥੱਲੇ ਸੁੱਤਾ ਪਿਆ ਸੀ ਤੇ ਅਚਾਨਕ ਜੇ ਘਰ ਦੀ ਜਿਹੜਾ ਲੈਂਟਰ ਹੈਗਾ ਉਹ ਡਿੱਗ ਪਿਆ ਤੇ ਲੈਂਟਰ ਦੇ ਥੱਲੇ ਦੱਬਣ ਕਰਕੇ ਇੱਕ ਸ਼ਖਸ ਦੀ ਜਿਹੜੀ ਆ ਮੌਤ ਹੋ ਗਈ, ਜਿਸ ਕਰਕੇ ਵੱਡੀਆਂ ਮੁਸ਼ਕਲਾਂ ਜਿਹੜੀਆਂ ਵੀ ਆਮ ਲੋਕਾਂ ਨੂੰ, ਗਰੀਬ ਪਰਿਵਾਰਾਂ ਉਹਨਾਂ ਨੂੰ ਆ ਰਹੀਆਂ, ਜਿਨ੍ਹਾਂ ਦੀਆਂ ਮਕਾਨ ਜਿਹੜੇ ਆ ਬਾਲਿਆਂ ਵਾਲੀਆਂ ਛੱਤਾਂ ਨੇ ਤੇ ਜਾਂ ਕਮਜ਼ੋਰ ਛੱਤਾਂ ਨੇ, ਉਹਨਾਂ ਨੂੰ ਜਿਹੜੀਆਂ ਆਉਂਦੀਆਂ ਹੋਈਆਂ ਸਾਫ਼ ਦਿਖਾਈ ਦੇ ਰਹੀਆਂ, ਕਿਉਂਕਿ ਕੁਦਰਤ ਦਾ ਕਹਿਰ ਹੈ, ਬਾਰਿਸ਼ ਲਗਾਤਾਰ ਪਿਛਲੇ ਦਿਨਾਂ ਤੋਂ ਪੈ ਰਹੀ ਆ, ਜਿਹਦੀ ਮਾਰ ਹੇਠ ਜਿਹੜੇ ਆ ਲੋਕ ਆ ਗਰੀਬ ਉਹ ਜਿਹੜੇ ਆਉਂਦੇ ਹੋਏ ਦਿਖਾਈ ਦੇ ਰਹੇ ਆ, ਕਿਉਂਕਿ ਇੱਕ ਪਾਸੇ ਹੜ੍ਹਾਂ ਦਾ ਜਿਹੜਾ ਵੀ ਖਦਸ਼ਾ ਉਹ ਵੀ ਲੋਕਾਂ ਨੂੰ ਝੇਲਣਾ ਪੈ ਰਿਹਾ ਤੇ ਦੂਜੇ ਪਾਸੇ ਜਿਹੜੀ ਆ ਬਾਰਿਸ਼ ਆ ਉਹ ਵੀ ਲੋਕਾਂ ਨੂੰ ਝੇਲਣੀ ਪੈ ਰਹੀ ਹੈ, ਜਿਸ ਕਰਕੇ ਵੱਡੀਆਂ ਮੁਸ਼ਕਲਾਂ ਜਿਹੜੀਆਂ ਆਮ ਗਰੀਬ ਲੋਕਾਂ ਨੂੰ ਜਿਹੜੀ ਆ ਰਹੀ ਹੈ। ਤੇ ਦੁੱਲੇ ਵਾਲੇ ਪਿੰਡ 'ਚ ਜਿਹੜਾ ਇਹ ਹਾਦਸਾ ਵਾਪਰਿਆ ਉਹ ਕਾਫੀ ਦਰਦਨਾਕ ਤੇ ਦੁਖਦਾਈ ਜਿਹੜਾ ਹਾਦਸਾ ਇਹ ਦੇਖਣ ਨੂੰ ਮਿਲਿਆ।
ਇਹ ਸੁੱਖਾ ਪੁੱਤਰ।
Sukha ਕੀ ਲੱਗਦਾ ਸੀ?
ਪਿਓ ਦਾ ਨਾਂ ਸਰਜਾ।
ਕੀ ਲੱਗਦਾ ਸੀ ਤੁਹਾਡਾ?
ਸਾਡਾ ਚਾਚੇ ਦਾ ਪੁੱਤਰ ਸੀ, ਭਰਾ।
ਚਾਚੇ ਦਾ ਮੁੰਡਾ?
ਹਾਂਜੀ।
ਸੌ ਰਿਹਾ ਸੀ, ਕੀ ਕਰ?
ਇਹ ਤੜਕੇ ਬਾਰਿਸ਼ ਆਈ ਏ ਤੇ ਅੰਦਰ ਵੜ ਗਿਆ ਤੇ ਮੰਜਾ ਬਾਹਰ ਪਿਆ, ਮੰਜਾ ਛੱਡ ਤੇ ਮੈਂ ਥੱਲੇ ਪੈ ਗਿਆ ਜਾ ਤੇ।
ਹਾਂ ਹਾਂ।
ਤੇ ਫਿਰ ਉੱਥੇ ਜਾ ਤੇ ਉੱਤੇ ਲੈਂਟਰ ਡਿੱਗ ਪਿਆ।
ਅੱਛਾ, ਕਦੋਂ ਕਿਸ ਤਰ੍ਹਾਂ ਕੱਢਿਆ ਇਹਨੂੰ?
ਹਾਂ, ਕਿਸ ਤਰ੍ਹਾਂ ਕੱਢਿਆ ਸੀ, ਪਿੰਡ ਸਾਰਾ ਉੱਠੇ ਆ, ਸਾਰਾ ਪਿੰਡ ਉੱਠੇ ਆ, ਫਿਰ ਅਸੀਂ ਕੱਢਿਆ ਜਾ ਤੇ।
ਬੜੀ ਮੁਸ਼ਕਲ ਨਾਲ ਕੱਢਿਆ?
ਬੜੀ ਮੁਸ਼ਕਲ ਨਾਲ ਕੱਢਿਆ, ਜੈਕ ਮੰਗਾਇਆ ਦੂਜੇ ਪਿੰਡੋਂ ਜਾ ਤੇ।
ਹਾਂ, ਲੈਂਟਰ ਚੱਕਿਆ?
ਲੈਂਟਰ ਚੱਕਿਆ, ਫਿਰ ਜੈਕ ਲੈਂਟਰ ਲਾ ਤੇ ਜੈਕ ਲਾ ਤੇ ਫਿਰ ਕੱਢਿਆ ਸੀ।
ਕੀ ਮੌਤ ਹੋ ਚੁੱਕੀ ਸੀ ਉਹਨੇ?
ਹਾਂ, ਬਹੁਤ ਔਖਾ ਸੀ।
ਹੈ? ਮੌਤ ਹੋ ਚੁੱਕੀ ਸੀ?
ਹਾਂ, ਡੈਥ ਹੋ ਗਈ।
ਠੀਕ। ਹੁਣ ਮੰਗੇ ਵੀ ਇਹਨੂੰ ਮਾਲੀ ਸਹਾਇਤਾ ਦਿੱਤੀ ਜਾਵੇ।
ਹਾਂਜੀ, ਦਿੱਤੀ ਜਾਵੇ, ਦਿੱਤੀ ਜਾਵੇ।
ਹੈਂ? ਕੀ ਨਾਮ ਤੁਹਾਡਾ?
ਮੇਰਾ ਨਾਮ ਸਤਪਾਲ ਸਿੰਘ ਜੀ, ਸਾਬਕਾ ਸਰਪੰਚ ਪਿੰਡ ਦੁੱਲੇਵਾਲਾ ਜੀ।
ਹਾਂਜੀ, ਇਹ ਜਿਹੜੇ ਆ ਛੱਤ ਡਿੱਗੀ, ਇਹ ਕਦੋਂ ਡਿੱਗੀ ਤੇ ਕਿਸ ਤਰ੍ਹਾਂ ਥੱਲੇ ਆਇਆ?
ਇਹ ਅੱਜ ਸਵੇਰੇ 5 ਵਜੇ ਪਤਾ ਲੱਗਿਆ ਜੀ ਕਿ ਜਦੋਂ ਇੱਕਦਮ ਰੌਲਾ ਪਿਆ ਕਿ ਛੱਤ ਡਿੱਗ ਪਈ ਹੈ ਜੀ। ਸਵੇਰੇ ਬਰਸਾਤ, ਲਗਾਤਾਰ ਬਰਸਾਤ ਹੋ ਰਹੀ ਹੈ ਜੀ, ਉਹਦੇ ਕਰਕੇ ਛੱਤ ਡਿੱਗ ਪਈ ਹੈ।
ਹਾਂ। ਤੇ ਸੌ ਰਿਹਾ ਸੀ?
ਹਾਂ, ਅੰਦਰ ਸੁੱਤਾ ਹੋਇਆ ਸੀ ਜੀ।
ਇਕੱਲਾ ਹੀ ਰਹਿੰਦਾ ਹੈ?
ਇਕੱਲਾ ਰਹਿੰਦਾ ਸੀ ਜੀ।
ਕੀ ਨਾਮ ਸੀ ਤੇ ਕਿੰਨੀ ਕੁ ਉਮਰ ਸੀ?
ਇਹ Sukha ਪੁੱਤਰ ਸਰਜਾ ਜੀ, 45 ਕੁ ਸਾਲ ਉਮਰ ਹੈ ਜੀ।
ਹਾਂ ਹਾਂ। 45 ਸਾਲ ਉਮਰ।
ਹਾਂਜੀ।
ਅੱਛਾ, ਸੁੱਤੇ ਪਏ ਤੇ ਛੱਤ ਡਿੱਗੀ?
ਸੁੱਤੇ ਪਏ ਤੇ ਛੱਤ ਡਿੱਗੀ, ਫਿਰ ਜਿਵੇਂ ਆਂਢ ਗੁਆਂਢ ਪਤਾ ਲੱਗਿਆ, ਸਾਰੇ ਪਿੰਡ ਨੇ ਭੱਜ ਕੇ ਕੱਢਿਆ ਕੁੱਢਿਆ ਜੀ। ਪਰ ਧਮਕਾਈ, ਪਰ ਬਚਾ ਨਹੀਂ ਸਕੇ ਜੀ, ਉਹਨਾਂ ਚਿਰ ਨੂੰ ਦੇਰ ਹੋ ਚੁੱਕੀ, ਡੈਥ ਹੋ ਗਈ।
ਧਮਕੀ ਆਈ? ਅੱਛਾ, ਡੈਥ ਹੋ ਗਈ। ਹੁਣ ਕੀ ਮੰਗਦੇ ਇਹਨਾਂ ਕੋਈ?
ਮੰਗ ਇਹ ਹੈ ਜੀ ਵੀ ਵੇਖੋ, ਜੋ ਨੁਕਸਾਨ ਹੋ ਗਿਆ ਉਹਦਾ ਪੂਰਾ ਨਹੀਂ ਹੋ ਸਕਦਾ, ਪਰ ਜੋ ਇਹਦਾ ਪਰਿਵਾਰ ਪਿੱਛੇ ਹੈ, ਰੋਜੀ ਰੋਟੀ ਕਮਾਉਣ ਕਿਤੇ ਗਿਆ, ਚਲੋ ਉਹਦਾ ਸਹਾਰਾ ਬਣ ਜਾਵੇ ਜੀ। ਹਾਂ, ਇਹਦੇ ਨਾਲ ਇਸ ਟਾਈਮ ਇਕੱਲਾ ਰਹਿ ਰਿਹਾ ਸੀ ਜੀ।
ਹਾਂ, ਪਰਿਵਾਰ ਕੋਈ ਵੀ ਨਹੀਂ ਰਹਿ ਰਿਹਾ ਸੀ ਇੱਥੇ?
ਇਹਦੇ ਮਿਲਣ ਗਏ ਸੀ, ਇਹਦਾ ਪਿਤਾ ਹੈ ਜੀ, ਉਹ ਆਪਦੀ ਕੁੜੀ ਕੋਲੇ ਬਾਹਰ ਮਿਲਣ ਗਿਆ ਸੀ, ਉਹ ਵੀ ਬਿਮਾਰ ਹੈ, ਦਾਖਲ, ਹਾਰਟ ਦਾ ਪੇਸ਼ੈਂਟ ਹੈ।
ਉਹ ਗਏ? ਹਾਂ। ਅੱਛਾ।
ਕੱਲਾ ਭਰਾ।
ਇਹ ਇਕੱਲਾ ਹੀ, ਪਹਿਲਾਂ ਦਾ ਜਵਾਨ ਮੁੰਡਾ ਪੂਰਾ ਹੋ ਗਿਆ ਸੀ ਜੀ।
ਇਕੱਲੇ ਡੈਥ ਹੋ ਗਈ।
ਮੇਰਾ ਨਾਮ ਵਿਜੇ ਕੁਮਾਰ ਨੰਬਰਦਾਰ, ਪਿੰਡ ਦੁੱਲੇਵਾਲਾ ਜੀ।
ਅੱਛਾ, ਕੀ ਕਹਿਣਾ ਚਾਹੁੰਦੇ ਜਿਹੜੀ ਇਹ ਮੌਤ ਹੋਈ ਹੈ ਤੇ ਜਿਹੜੀ ਹੈ?
ਇਹ ਮੌਤ ਬਰਸ ਇਹਦੇ ਜਿਹਦੀ ਮੌਤ, ਇਹਦਾ ਨਾਂ Sukha ਜੀ, ਉਮਰ ਇਹਦੀ 45 ਕੁ ਸਾਲ ਹੈਗੀ ਏ। ਛੱਤ ਡਿੱਗਣ ਕਾਰਨ ਦੀ ਮੌਤ ਹੋ ਗਈ ਹੈ। ਛੱਤ ਡਿੱਗਣ ਦੀ ਵਜ੍ਹਾ ਬਰਸਾਤ ਹੈ ਜੀ।
ਹੂੰ ਹੂੰ। ਕੀ ਬਰਸਾਤਾਂ ਜ਼ਿਆਦਾ ਹੀ ਪੈਣ ਕਰਕੇ ਕੀ ਹੋ ਗਿਆ?
ਬਰਸਾਤਾਂ ਜ਼ਿਆਦੀਆਂ ਪੈਣ ਕਾਰਨ ਇੱਕ ਸਰਕਾਰ ਦੀਆਂ ਨਲਾਇਕੀਆਂ ਨੇ ਜੀ। ਸਰਕਾਰੀ ਪੀਐਮ ਆਵਾਸ ਯੋਜਨਾ ਇਹਨਾਂ ਕਮਰਾ ਮਿਲਿਆ ਸੀ, ਪੈਸੇ ਬਹੁਤ ਘੱਟ ਸੀ, 1,20,000, 1,20,000 ਨਾਲ ਕਮਰਾ ਪੂਰਾ ਨਹੀਂ ਹੋਇਆ।
ਹਾਂ।
ਸਰਕਾਰ
ਪਰ ਪੜਦੀਆਂ ਕੀਤੀਆਂ ਗਈਆਂ ਸੀ?
ਹਾਂਜੀ, ਚਾਰੇ ਪਾਸੇ 4 ਇੰਚ ਦੇ ਪਰਦੇ ਕੀਤੀਆਂ ਹੋਈਆਂ ਸੀ, ਜਦ ਕਿ 9 ਇੰਚ ਦੀਵਾਰ ਚਾਹੀਦੀ ਸੀ।
ਹਾਂ।
ਪੈਸੇ ਘੱਟ ਹੋਣ ਦੀ ਵਜ੍ਹਾ ਕਾਰਨ ਇਹ ਹਾਲਾਤ ਹੋਇਆ ਜੀ।
ਇਹ ਹਾਦਸਾ। ਹਾਂ, ਮੌਤ ਹੋ ਗਈ।
ਹਾਂਜੀ, ਔਨ the spot death ਹੋ ਗਈ।
ਥੱਲੋਂ ਕੱਢਿਆ, ਕਿਸ ਤਰ੍ਹਾਂ ਕੱਢਿਆ?
ਥੱਲੋਂ ਫਿਰ ਪਬਲਿਕ ਨੂੰ ਜਦੋਂ ਸਵੇਰੇ ਪਤਾ ਲੱਗਾ ਜੀ, ਉਹਨਾਂ ਲੈਂਟਰ ਚੁੱਕਿਆ ਜੀ, ਲੈਂਟਰ ਚੁੱਕ ਕੇ ਬਾਹਰ ਕੱਢਿਆ, ਕੋਈ ਕੋਈ ਸਾਹ ਹੈਗੇ ਸੀ, ਲੇਕਿਨ ਉਸ ਤੋਂ ਬਾਅਦ ਉਹਦੀ ਡੈਥ ਹੋ ਗਈ।
ਹਾਂ। ਮੁਸ਼ਕਲ ਨਾਲ ਕੱਢਿਆ?
ਬਹੁਤ ਮੁਸ਼ਕਲ ਨਾਲ ਕੱਢਿਆ ਜੀ।
ਹਾਂ ਹਾਂ। ਟਰੈਕਟਰ ਦੇ ਥੱਲੇ ਦੱਬ ਗਿਆ?
ਲੈਂਟਰ ਥੱਲੇ ਦੱਬਿਆ ਗਿਆ ਜੀ।
ਦੱਬ ਗਿਆ।
ਇਹ ਤਾਂ ਸਾਰੇ ਪਿੰਡ ਨੇ ਹਮਲਾ ਮਾਰਿਆ, ਲੈਂਟਰ ਚੁੱਕਿਆ ਤਾਂ ਹੀ ਬਾਹਰ ਨਿਕਲਿਆ ਜੀ।
ਹਾਂ ਹਾਂ।
ਹੁਣ ਮੰਗ ਕੋ ਮਾਲੀ ਸਹਾਇਤਾ ਨਾ ਦਿੱਤੀ ਜਾਏ?
ਹਾਂਜੀ, ਇਹਦੇ ਪਰਿਵਾਰ ਨੂੰ ਮਾਲੀ ਸਹਾਇਤਾ ਹੈ। ਇਹਦਾ ਪਿਓ ਬਜ਼ੁਰਗ ਹੈ, ਕੱਲਾ ਕੱਲਾ ਮਾਪੇ ਦਾ ਮੁੰਡਾ ਸੀ। ਇਹਦਾ ਅੱਗੇ ਬੇਟਾ ਸੀ, ਉਹਦੀ ਡੈਥ ਹੋ ਚੁੱਕੀ ਹੈ ਤੇ ਭੈਣਾਂ ਨੇ। ਇਹਦਾ ਪਿਓ ਬਜ਼ੁਰਗ ਹੈ, ਮਾਂ ਦੀ ਡੈਥ ਹੋਈ ਹੈ ਤੇ ਉਹਨੂੰ ਮਾਲੀ ਸਹਾਇਤਾ ਤੇ ਉਹਨੂੰ ਰੋਟੀ ਰੋਜੀ ਦਾ ਕੋਈ ਸਾਧਨ ਨਹੀਂ ਹੈਗਾ।
ਇਹ ਜੀ Sukha ਪੁੱਤਰ ਸਰਜਾ, ਜੋ ਕਿ ਮਿਹਨਤ ਮਜ਼ਦੂਰੀ ਕਰਦਾ ਸੀ ਆਪਣੀ ਤੇ ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾਉਂਦਾ ਸੀ। ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ, ਕਾਫੀ ਦੇਰ ਤੋਂ ਬਾਰਿਸ਼ਾਂ ਨੇ ਹੋ ਰਹੀਆਂ ਨੇ, ਉਹਦੇ ਲੜੀ ਦੇ ਤਹਿਤ ਹੀ ਇਹਦਾ ਵਿਚਾਰੇ ਦਾ ਮਕਾਨ ਜਿਹੜਾ ਪੀਐਮ ਆਵਾਸ ਯੋਜਨਾ ਚ ਮਿਲਿਆ ਸੀ, ਉਹ ਢਹਿ ਢੇਰੀ ਹੋ ਗਿਆ ਹੈ ਤੇ ਜੋ ਮੌਕੇ ਤੇ ਪਿੰਡ ਵਾਲਿਆਂ ਨੇ ਸਹਾਇਤਾ ਕਰਕੇ ਇਹਨੂੰ ਥੱਲੋਂ ਕੱਢਿਆ ਹੈ, ਜਿਸ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ।
ਹਾਂ।
ਹਾਲਾਤ ਬਹੁਤ ਨਾਜ਼ੁਕ ਨੇ, ਤੁਸੀਂ ਵੇਖ ਹੀ ਰਹੇ ਹੋ, ਸਾਰਾ ਪਿੰਡ ਇਕੱਠਾ ਹੈ ਤੇ ਪਿੰਡ ਨੇ ਹੀ ਸਹਾਇਤਾ ਕੀਤੀ। ਅਜੇ ਤੱਕ ਤਾਂ ਇਹਨੂੰ ਕੋਈ ਮਤਲਬ ਕਿ ਸਹਾਇਤਾ ਨਹੀਂ ਉਵੇਂ ਦੀ ਮਿਲੀ ਜਿਸ ਤਰ੍ਹਾਂ ਕੋਈ ਸਰਕਾਰ ਤੋਂ ਚਾਹੀਦੀ ਆ।
ਹਾਂ। ਹੁਣ ਕੀ ਮੰਗ ਹੈ ਵੀ ਇਹਦੀ ਮਦਦ ਲਈ?
ਮੰਗ ਇਹੀ ਹੈ ਕਿ ਸਰਕਾਰ ਇਹਦੇ ਪਾਸੇ ਧਿਆਨ ਦੇਵੇ, ਜਿਸ ਤਰ੍ਹਾਂ ਸਾਰੇ ਹੋ ਰਿਹਾ ਹੈ, ਵੀ ਇਹਨੂੰ ਕੋਈ ਮਾਲੀ ਸਹਾਇਤਾ ਦਿੱਤੀ ਜਾਵੇ। ਇਹਦਾ ਪਰਿਵਾਰ, ਇਹਦਾ ਬਾਪ ਹੈ ਜਿਹੜਾ, ਉਹ ਵੀ ਬਜ਼ੁਰਗ ਹੈ, ਹਾਰਟ ਦਾ ਮਰੀਜ਼ ਹੈ। ਉਹਦੇ ਤਹਿਤ ਇਹਨੂੰ ਮਾਲੀ ਸਹਾਇਤਾ ਦਿੱਤੀ ਜਾਵੇ ਤਾਂ ਜੋ ਪਰਿਵਾਰ ਦਾ ਪਿਛਲੇ ਦਾ ਗੁਜ਼ਾਰਾ ਹੋ ਸਕੇ।
ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, ਫਿਰੋਜ਼ਪੁਰ।